ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ ਜੀ, ਇਹ ਘਰ ਤਿਆਰ ਹੋ ਰਿਹਾ ਜੀ। ਇਸ ਦੀ ਜਗ੍ਹਾ 135 ਗਜ਼ ਹੈ, 27 ਫੁੱਟ ਮੱਥਾ ਹੈ ਜੀ ਇਹਦਾ ਤੇ 45 ਫੁੱਟ ਲੰਬਾਈ ਹੈ। ਬਾਕੀ ਤੁਹਾਨੂੰ ਸਾਰਾ ਅੰਦਰੋਂ ਦਿਖਾ ਦਿੰਨੇ ਆ ਜੀ। ਘਰ ਦੀ ਰਜਿਸਟਰੀ ਹੋਈ ਹੋਈ ਹੈ, NOC ਘਰ ਦੀ ਹੈਗੀ ਹੈ ਜੀ। ਡਬਲ ਸਟੋਰੀ ਦਾ ਨਕਸ਼ਾ ਪਾਸ ਕਰਾਇਆ ਹੋਇਆ ਮਾਲਕਾਂ ਨੇ। ਤੁਹਾਨੂੰ ਪੇਪਰ ਸਾਰੇ ਪੂਰੇ ਮਿਲਣਗੇ ਘਰ ਦੇ। ਆਹ ਜੀ ਗਲੀ ਹੈ, ਗਲੀ ਵੀ ਕਾਫੀ ਚੌੜੀ ਹੈ, ਤੁਸੀਂ ਦੇਖ ਸਕਦੇ ਹੋ। ਦੂਜੇ ਪਾਸੋਂ ਵੀ ਦਿਖਾ ਦਿੰਦੇ ਆ ਸਾਰਾ। ਤੁਸੀਂ ਪਹਿਲਾਂ ਇਲਾਕਾ ਸਾਰਾ ਦੇਖ ਲਓ। ਆਸੇ-ਪਾਸੇ ਸਾਰੇ ਘਰ ਬਣੇ ਹੋਏ ਨੇ, ਆਬਾਦੀ ਹੈ ਪੂਰੀ ਇਲਾਕੇ ਵਿੱਚ। ਬਾਕੀ ਤੁਹਾਨੂੰ ਅੰਦਰੋਂ ਵੀ ਸਾਰਾ ਦਿਖਾ ਦਿੰਨੇ ਆ ਕਿੱਥੇ ਕੀ ਤਿਆਰ ਹੋਣਾ ਹੈ ਜੀ ਅਜੇ। ਆਹ ਜੀ ਲੋਬੀ ਏਰੀਆ ਆ ਗਿਆ ਤੇ ਡਰਾਇੰਗ ਰੂਮ, ਇਹਦੇ ਨਾਲ ਹੀ ਕਿਚਨ ਓਪਨ ਬਣੀ ਹੋਈ ਹੈ, ਤੁਹਾਨੂੰ ਵੀ ਦਿਖਾ ਦਿੰਨੇ ਆ। ਇੱਧਰਲੇ ਪਾਸੇ ਜੀ ਆ ਕਿਚਨ ਵਾਲੀ ਜਗ੍ਹਾ ਪਈ ਹੈ, ਇੱਥੇ ਓਪਨ ਕਿਚਨ ਬਣੇਗੀ, ਨਾਲ ਵਿੰਡੋ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਤੇ ਪਿਛਲੇ ਪਾਸੇ ਦੋ ਰੂਮ ਨੇ, ਦੋਨਾਂ ਨਾਲ ਅਟੈਚ ਵਾਸ਼ਰੂਮ ਤਿਆਰ ਹੋਣਗੇ ਜੀ। ਰੂਮ ਦੇ ਸਾਈਜ਼ ਵੀ ਕਾਫੀ ਖੁੱਲ੍ਹੇ ਡੁੱਲੇ ਨੇ। ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਵਿੱਚ, ਰੂਮ ਦੇ ਨਾਲ ਵਿੰਡੋ ਵੀ ਲੱਗੀ ਹੋਈ ਹੈ। ਪਿਛਲੇ ਪਾਸੇ ਵਾਸ਼ਿੰਗ ਏਰੀਆ ਬਣਿਆ ਹੋਇਆ, ਉਧਰ ਵਿੰਡੋ ਲੱਗੀ ਹੋਈ ਹੈ। ਇਹ ਜੀ ਅਟੈਚ ਵਾਸ਼ਰੂਮ ਬਣਨਾ ਇੱਥੇ, ਇਹ ਉਹਦੇ ਲਈ ਸਪੇਸ ਖਾਲੀ ਛੱਡੀ ਹੋਈ ਹੈ ਜੀ। ਇੱਦਾਂ ਹੀ ਦੂਜੇ ਪਾਸੇ ਰੂਮ ਬਣਿਆ ਹੋਇਆ, ਤੁਹਾਨੂੰ ਵੀ ਦਿਖਾ ਦਿੰਨੇ ਆ ਅਤੇ ਤੁਹਾਨੂੰ ਮਾਲਕਾਂ ਦਾ ਨੰਬਰ ਤੇ ਐਡਰੈਸ ਵੀ ਦੱਸ ਦਿੰਨੇ ਆ ਜੀ ਘਰ ਦਾ। ਕਲੋਨੀ ਵਿੱਚ ਸੀਵਰੇਜ ਸਾਰੇ ਪਏ ਹੋਏ ਨੇ ਜੀ, ਗੈਸ ਪਾਈਪਲਾਈਨ ਆਈ ਹੋਈ ਹੈ, ਵਧੀਆ ਕਲੋਨੀ ਹੈ। ਵਾਟਰ ਸਪਲਾਈ ਵੀ ਪ੍ਰੋਪਰ ਹੋਈ ਹੋਈ ਹੈ ਜੀ। ਹਾਂ ਜੀ, ਪੌੜੀਆਂ ਵਾਲੀ ਜਗ੍ਹਾ ਛੱਡੀ ਹੋਈ ਹੈ। ਮਾਲਕਾਂ ਦਾ ਨੰਬਰ ਹੈ ਜੀ 9797659300। ਸਕਰੀਨ 'ਤੇ ਵੀ ਦੇ ਦਿੱਤਾ ਹੈ ਜੀ ਮਾਲਕ ਦਾ ਨੰਬਰ, ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ ਜੀ। ਇਹ ਘਰ ਦੁਰਾਹੇ ਵਿੱਚ ਬਣਿਆ ਹੋਇਆ ਜੀ, ਜੋ ਕਿ ਜ਼ਿਲ੍ਹਾ ਲੁਧਿਆਣੇ ਵਿੱਚ ਪੈਂਦਾ। ਡਿਮਾਂਡ 21 ਲੱਖ ਰੁਪਏ ਹੈ ਜੀ ਇਹਦੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ 'ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।